ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਇਮੀਗ੍ਰੇਸ਼ਨ ਵਕੀਲਾਂ ਦਾ ਕਹਿਣਾ ਹੈ ਕਿ ਡੋਨਲਡ ਟਰੰਪ ਦੀ ਚੋਣ ਨੇ ਕੈਨੇਡਾ ਜਾਣ ਲਈ ਅਮਰੀਕਾ ਦੀ ਦਿਲਚਸਪੀ ਜਗਾ ਦਿੱਤੀ ਹੈ। ਵੈਨਕੂਵਰ ਦੇ ਇਮੀਗ੍ਰੇਸ਼ਨ ਵਕੀਲ ਰਿਆਨ ਰੇਸਨਬਰਗ ਦਾ ਕਹਿਣਾ ਹੈ ਕਿ ਉਹ ਅਸੰਤੁਸ਼ਟ ਅਮਰੀਕੀ ਵੋਟਰਾਂ ਤੋਂ ਇੰਨੀਆਂ ਪੁੱਛਾਂ ਗਿੱਛਾਂ ਪ੍ਰਾਪਤ ਕਰ ਰਿਹਾ ਹੈ ਕਿ ਉਸ ਨੇ ਉਹਨਾਂ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਲਈ ਇੱਕ ਵੈਬਸਾਈਟ ਸਥਾਪਿਤ ਕੀਤੀ ਹੈ। ਇਸ ਨੂੰ ਜਿੱਥੇ ਮੁੱਖ ਪੰਨੇ ਦੇ ਉੱਪਰ ਦਰਸ਼ਕਾਂ ਲਈ ਇੱਕ ਵੱਡਾ ਸਵਾਲ ਪੁੱਛਦਾ ਹੈ ਕਿ ਟਰੰਪ ਤੋਂ ਥੱਕ ਗਏ ਹੋ, ਕੈਨੇਡਾ ਬਾਰੇ ਸੋਚ ਰਹੇ ਹੋ, ਅਸੀਂ ਮਦਦ ਕਰ ਰਹੇ ਹਾਂ। ਰਿਸਨਬਰਗ ਨੇ ਲਾਰਲੀ ਰਿਸਨਬਰਗ ਦੇ ਵਿੱਚ ਜਿੱਥੇ ਇਸ ਵਿੱਚ ਸਾਫ਼ ਤੌਰ ਤੇ ਗੱਲ ਕਲੀਅਰ ਕੀਤੀ ਹੈ ਤੇ ਉਸਨੇ ਕਿਹਾ ਕਿ ਉਸਦੇ ਸਾਥੀ ਨੇ ਵੀ ਦੱਸਿਆ ਕਿ ਮੰਗਲਵਾਰ ਨੂੰ ਡੋਨਲਡ ਟਰੰਪ ਦੀ ਚੋਣ ਜਿੱਤ ਤੋਂ ਨਿਰਾਸ਼ ਅਮਰੀਕੀ ਨਾਗਰਿਕ ਨਿਵਾਸੀਆਂ ਦੇ ਮੂਲ ਇੱਕ ਵਿਸ਼ਾਲ ਸਮੂਹ ਵਿੱਚ ਇਮੀਗ੍ਰੇਸ਼ਨ ਦਿਲਚਸਪੀ ਦੇ ਵਿੱਚ ਵਾਧਾ ਮਹਿਸੂਸ ਕਰ ਰਹੇ ਨੇ। ਇਮੀਗ੍ਰੇਸ਼ਨ ਵਕੀਲ ਮੇਗਨ ਫਲਿਟ ਦਾ ਕਹਿਣਾ ਹੈ ਕਿ ਉਹ ਨਿਊ ਫਾਊਂਡਲੈਂਡ ਸਥਿਤ ਆਪਣੇ ਦਫ਼ਤਰ ਤੋਂ ਇਹੀ ਗੱਲ ਸੁਣ ਰਿਹਾ ਹੈ। ਟੋਰਾਂਟੋ ਵਿੱਚ ਰਾਇਲ ਲੇਪੇਜ ਦੇ ਪ੍ਰਧਾਨ ਫਿਲ ਸੋਪਰ ਦਾ ਕਹਿਣਾ ਹੈ ਕਿ ਵੋਟਰਾਂ ਤੋਂ ਪਹਿਲਾਂ, ਖਾਸ ਕਰਕੇ ਵੋਟਾਂ ਦੇ ਦਿਨਾਂ ਵਿੱਚ ਤੇ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਕੈਨੇਡੀਅਨ ਜਾਇਦਾਦ ਦੀ ਆਨਲਾਈਨ ਖੋਜ ਵਿੱਚ ਵਾਧਾ ਹੋਇਆ, ਜੋ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਇਹਨਾਂ ਜਾਇਦਾਦਾਂ ਨੂੰ ਲੱਭ ਰਹੇ ਸਨ। ਮੈਰੀਲੈਂਡ ਦੇ ਭੂ ਵਿਗਿਆਨ ਜੈਕਸਨ ਸਪੀਰੀਅਰਸ ਦਾ ਕਹਿਣਾ ਹੈ ਕਿ ਬਹੁਤ ਲੰਮੇ ਸਮੇਂ ਤੋਂ ਰਾਜਨੀਤੀ ਤੋਂ ਨਿਰਾਸ਼ ਮਹਿਸੂਸ ਕਰ ਰਹੇ ਅਤੇ ਕੈਨੇਡਾ ਵਿੱਚ ਨੌਕਰੀ ਦੇ ਵਿਆਪਕ ਮੌਕਿਆਂ ਤੇ ਵਿਚਾਰ ਵੀ ਕਰ ਰਹੇ ਨੇ। 22 ਸਾਲ ਦਾ ਕਹਿਣਾ ਹੈ ਕਿ ਉਹ ਚਿੰਤਤ ਹੈ ਕਿ ਟਰੰਪ ਦੀਆਂ ਵਾਤਾਵਰਣ ਅਤੇ ਆਰਥਿਕ ਨੀਤੀਆਂ ਉਸ ਦੇ ਕੰਮ ਵਿੱਚ ਰੁਕਾਵਟਾਂ ਪਾਉਣਗੀਆਂ, ਜਿਸ ਵਿੱਚ ਜ਼ਿਆਦਾਤਰ ਸੰਘੀ ਵਾਤਾਵਰਣ ਨਿਯਮਾਂ ਦੀ ਪਾਲਣਾ ਨੂੰ ਯਕੀਨੀ ਬਣਾਉਣਾ ਸ਼ਾਮਲ ਹੈ। ਉਹ ਹੈਰਾਨ ਹੈ ਕਿ ਉਸ ਦਾ ਕੈਰੀਅਰ ਕੈਨੇਡਾ ਵਿੱਚ ਹੋਰ ਸਥਿਰ ਹੋਵੇਗਾ। ਮੇਰੀ ਉਮਰ ਹੋਣ ਅਤੇ ਆਪਣੇ ਕੈਰੀਅਰ ਨੂੰ ਜਾਰੀ ਰੱਖਣ ਦੀ ਕੋਸ਼ਿਸ਼ ਕਰਨ ਦਾ ਇਹ ਬਹੁਤ ਡਰਾਉਣਾ ਸਮਾਂ ਹੈ, ਖਾਸ ਤੌਰ ਤੇ ਜਦੋਂ ਤੁਸੀਂ ਜਾਣਦੇ ਹੋ ਕਿ ਰਾਜਨੀਤਿਕ ਉਥਲ-ਪੁਥਲ ਬਹੁਤ ਮਾੜੀ ਮੋਟੀ ਹੈ। ਸਪੀਰੀਅਰਸ MD ਤੋਂ ਕਹਿੰਦਾ ਹੈ ਕਿ ਜਿੱਥੇ ਉਹ ਕੰਮ ਕਰਦਾ ਹੈ, ਮੈਨੂੰ ਲੱਗਦਾ ਹੈ ਕਿ ਕੈਨੇਡਾ ਵਿੱਚ ਮੇਰੇ ਲਈ ਬਹੁਤ ਜ਼ਿਆਦਾ ਨੌਕਰੀ ਸੁਰੱਖਿਅਤ ਹੈ ਅਤੇ ਸੰਭਾਵਿਤ ਤੌਰ ਤੇ ਮੇਰੇ ਲਈ ਹੋਰ ਕਿਤੇ ਵੀ ਨੌਕਰੀ ਦੀ ਸੁਰੱਖਿਅਤ ਬਹੁਤ ਜ਼ਿਆਦਾ। ਉਹ ਕਹਿੰਦਾ ਹੈ ਕਿ ਉਹ ਦੱਸਦਾ ਹੈ ਕਿ ਉਹ ਨਿਊਜ਼ੀਲੈਂਡ ਜਾਣ ਬਾਰੇ ਵਿਚਾਰ ਕਰ ਰਿਹਾ, ਜਿੱਥੇ ਉਸਦੇ ਪੇਸ਼ੇਵਰ ਸੰਪਰਕ ਨੇ। ਕੈਨੇਡਾ ਜਾਣ ਲਈ ਸ਼ਾਨਦਾਰ ਘੋਸ਼ਣਾਵਾਂ ਕੋਈ ਗੱਲ ਨਹੀਂ ਹੈ। ਰੇਸ਼ਨਬਰਗ ਕਹਿੰਦਾ ਹੈ ਕਿ ਜੋ ਜਾਰਜ ਡਬਲਿਊ ਬੁਸ਼ ਦੀ ਦੂਜੀ ਚੋਣ ਤੋਂ ਬਾਅਦ ਜ਼ਿਆਦਾਤਰ ਨੀਲੇ ਰਾਜ ਦੇ ਅਮਰੀਕਾ ਚੋਂ ਬਾਹਰ ਚਾਹੁੰਦੇ ਸਨ, ਤੋਂ ਇਸੇ ਤਰ੍ਹਾਂ ਦਾ ਵਾਅਦਿਆਂ ਨੂੰ ਯਾਦ ਕਰਦੇ ਰੇਸ਼ਨਬਰਗ ਨੇ ਉਹਨਾਂ ਨੂੰ ਕੈਨੇਡੀਅਨ ਬੁਰਸ਼ੀਜ਼ ਕਿਹਾ ਸੀ, ਪਰ ਇਸ ਵਾਰ ਉਹ ਕਹਿੰਦਾ ਹੈ ਕਿ ਅਸੰਤੁਸ਼ਟ ਲੋਕ ਆਬਾਦੀ ਦਾ ਘੇਰਾ ਵਿਸ਼ਾਲ ਜਾਪ ਰਿਹਾ, ਜਿਸ ਵਿੱਚ ਅਮੀਰ ਅਮਰੀਕੀ ਨਸਲੀ ਘੱਟ ਗਿਣਤੀ ਅਤੇ ਕਮਲਾ ਹੈਰਿਸ ਦੇ ਨੁਕਸਾਨ ਤੋਂ ਨਿਰਾਸ਼ ਡੈਮੋਕ੍ਰੇਟ ਸ਼ਾਮਲ ਨੇ। ਫਲੀਟ ਕੋਲ ਰੇਸ਼ਨਬਰਗ ਵਰਗੀਆਂ ਕੋਈ ਨਿਸ਼ਾਨਾ ਵੈਬਸਾਈਟ ਨਹੀਂ ਹੈ, ਨਾ ਹੀ ਉਹ ਫੋਕਸਡ ਪ੍ਰੋਪੋਸ਼ਨ ਕਰ ਰਿਹਾ, ਪਰ ਉੱਥੇ ਦੱਸਦੀ ਹੈ ਕਿ ਉਹ ਕਹਿੰਦਾ ਹੈ ਕਿ ਪਿਛਲੇ ਕੁਝ ਦਿਨਾਂ ਵਿੱਚ 5 ਅਮਰੀਕਨਾਂ ਤੱਕ ਪਹੁੰਚ ਲਈ ਮੂੰਹੋਂ ਬੋਲਣ ਦੀ ਗੱਲ ਕੀਤੀ ਗਈ ਹੈ ਤੇ ਇਸ ਹਫ਼ਤੇ ਸ਼ਾਇਦ ਇੱਕ ਤੋਂ ਇੱਕ ਛਾਲ ਹੈ, ਪਰ ਇਸ ਨਾਲ ਗ੍ਰਾਹਕ ਜੋ 2 ਮਹੀਨੇ ਪਹਿਲਾਂ ਕੈਨੇਡਾ ਜਾਣ ਬਾਰੇ ਸੋਚ ਰਹੇ ਸਨ, ਵੋਟਾਂ ਤੋਂ ਬਾਅਦ ਵਿਚਾਰ ਕਿਤੇ ਨਾ ਕਿਤੇ ਬਦਲ ਗਏ ਨੇ। ਉਹ ਅੱਗੇ ਇਹ ਵੀ ਕਹਿੰਦਾ ਹੈ ਕਿ ਜਿਵੇਂ ਕਿ ਤੁਰੰਤ ਫੇਟ ਸੈਂਟ ਜੇਨ NL ਕਹਿੰਦਾ ਹੈ ਕਿ ਅਕਸਰ ਅਮਰੀਕਨ ਕੈਨੇਡੀਅਨਾਂ ਦੇ ਸ਼ਹਿਰ ਕੇਂਦਰਤਾ ਉੱਤੇ ਉਤਸੁਕ ਹੁੰਦੇ ਨੇ ਅਤੇ ਸੂਬਿਆਂ ਜਾਂ ਦੇਸ਼ਾਂ ਵਿਚਕਾਰ ਸਿਆਸੀ ਮਤਭੇਦ ਨਹੀਂ ਪੁੱਛਦੇ। ਕੈਨੇਡਾ ਕੈਨੇਡਾ ਹੈ। ਇਹ ਔਖਾ ਹੋ ਜਾ ਰਿਹਾ, ਮੈਨੂੰ ਲੱਗਦਾ ਮੈਂ ਕੋਸ਼ਿਸ਼ ਕਰਨ ਲਈ ਤਿਆਰ ਹਾਂ। ਕੈਨੇਡੀਅਨ ਪ੍ਰੈਸ ਦੁਆਰਾ ਇਹ ਰਿਪੋਰਟ 8 ਤਰੀਕ ਨੂੰ ਪ੍ਰਕਾਸ਼ਿਤ ਕੀਤੀ ਗਈ ਸੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।